ਭਾਰ ਨਹੀਂ ਘਟ ਰਿਹਾ ਨਾ ਤੁਹਾਡਾ, ਵਜਨ ਘਟਾਉਣਾ ਚਾਹੁੰਦੇ ਹੋ ਨਾ, ਆਹ ਪੀ ਲਓ। ਇਹਦੇ ਨਾਲ ਤੁਹਾਡਾ ਸੌ ਪਰਸੈਂਟ ਭਾਰ ਘਟੂਗਾ। ਪੇਜ ਫੋਲੋ ਕਰ ਲਓ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਦੱਸਿਆ ਕਰਾਂਗੇ, ਤੁਸੀਂ ਨਾ ਮਨ ਚਾਹਾ ਵਜਨ ਘਟਾ ਸਕਦੇ ਹੋ। ਮਹੀਨੇ ਦਾ ਪੰਜ ਕਿੱਲੋ ਘਟਦਾ ਵੀਰੇ ਇਹਦੇ ਨਾਲ, ਪੰਜ ਕਿੱਲੋ ਮਹੀਨੇ ਦਾ। ਪਾਣੀ ਦਾ ਗਲਾਸ ਫਰਾਈ ਪਾਨ 'ਚ ਪਾ ਕੇ ਉਬਾਲ ਲਓ, ਚੰਗੀ ਤਰ੍ਹਾਂ ਉਬਾਲ ਲੈਣਾ। ਚੰਗੀ ਤਰ੍ਹਾਂ ਜਦੋਂ ਉਬਲ ਜੇ ਪਾਣੀ, ਉਹਨੂੰ ਲਾਹ ਕੇ ਅਤੇ ਇੱਕ ਗਲਾਸ 'ਚ ਪਾ ਲਿਓ, ਜਿਹੜੇ ਗਲਾਸ 'ਚ ਆਪਾਂ ਪੀਣਾ ਇਹ ਚੀਜ਼ ਬਣਾ ਕੇ। ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਦੋ ਰੁਪਈਆਂ ਵਾਲਾ ਕੌਫੀ ਦਾ ਪਾਊਚ ਪਾਵਾਂਗੇ। ਆਹ ਤੁਹਾਨੂੰ ਮੈਂ ਦਿਖਾਉਣਾ ਦੋ ਰੁਪਈਆਂ ਵਾਲਾ ਜਿਹੜਾ ਸਸਤੇ 'ਚ ਜਮਾਂ ਭਾਰ ਇੰਨਾ ਘਟਦਾ ਨਾ, ਅਤੇ ਮੈਂ ਕਹਿੰਦਾ ਵੀ ਤੁਸੀਂ ਹੈਰਾਨ ਹੀ ਹੋ ਜਾਓਗੇ। ਮਹੀਨੇ ਦਾ ਪੰਜ ਕਿੱਲੋ ਘਟੂਗਾ ਦੋ ਰੁਪਈਆਂ ਦੇ ਵਿੱਚ। ਆਹ ਦੋ ਰੁਪਈਆਂ ਵਾਲਾ ਜਿਹੜਾ ਨੈਸਕੈਫੇ ਦਾ ਕੌਫੀ ਪਾਊਚ ਆ, ਇਹ ਤੁਸੀਂ ਇਹਦੇ ਵਿੱਚ ਪਾ ਲਓ ਪਾਣੀ ਦੇ ਗਲਾਸ 'ਚ, ਗਰਮ ਪਾਣੀ 'ਚ। ਉਸ ਤੋਂ ਬਾਅਦ ਅੱਧਾ ਤੁਸੀਂ ਇਹਦੇ ਵਿੱਚ ਨਿੰਬੂ ਪਾ ਲਓ ਅਤੇ ਦੋਨੇ ਚੀਜ਼ਾਂ ਮਿਲਾ ਕੇ ਅਤੇ ਇਹਨੂੰ ਖਾਲੀ ਪੇਟ ਪੀਓਗੇ ਤਾਂ ਜ਼ਿਆਦਾ ਬੈਨੀਫਿਟ ਆ। ਪਰ ਜੇ ਤੁਸੀਂ ਮੰਨ ਲਓ ਵੀ ਤੁਹਾਡੇ ਕੋਲ ਸਮਾਂ ਘੱਟ ਹੁੰਦਾ ਹੈ ਨਾ, ਕਈ ਵਾਰੀ ਆਪਾਂ ਨੂੰ ਯਾਦ ਨਹੀਂ ਆਉਂਦਾ ਹੈ ਨਾ, ਤਾਂ ਤੁਸੀਂ ਬ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਪੀਣਾ ਇਹਨੂੰ, ਠੀਕ ਆ। ਇਹਦੇ ਤੋਂ ਇੱਕ ਘੰਟਾ ਜਿਹੜਾ ਆਪਾਂ ਜੂਸ ਆਹ ਕਾੜ੍ਹਾ ਬਣਾਇਆ, ਇਹ ਇੱਕ ਘੰਟਾ ਪਹਿਲਾਂ ਵੀ ਨਹੀਂ ਇਹ ਤੋਂ ਕੁਛ ਖਾਣਾ ਹੁੰਦਾ ਅਤੇ ਇਹ ਤੋਂ ਮਗਰੋਂ ਵੀ ਨਹੀਂ ਇੱਕ ਘੰਟਾ ਖਾਣਾ ਹੁੰਦਾ। ਬਸ ਉਸ ਹਿਸਾਬ ਨਾਲ ਜਦੋਂ ਤੁਹਾਨੂੰ ਟਾਈਮ ਮਿਲੇ, ਉਸ ਹਿਸਾਬ ਨਾਲ ਇਹਨੂੰ ਪੀਓ ਅਤੇ ਇੱਕ ਮਹੀਨਾ ਲਗਾਤਾਰ ਪੀਓਗੇ ਤਾਂ ਪੰਜ ਕਿੱਲੋ ਘੱਟ ਜੂਗਾ। ਸ਼ੇਅਰ ਕਰ ਦਿਓ ਦੋਸਤੋ। ਭਾਰ ਨਹੀਂ ਘਟ ਰਿਹਾ ਨਾ ਤੁਹਾਡਾ, ਵਜਨ ਘਟਾਉਣਾ ਚਾਹੁੰਦੇ ਹੋ ਨਾ, ਆਹ ਪੀ ਲਓ। ਇਹਦੇ ਨਾਲ ਤੁਹਾਡਾ ਸੌ ਪਰਸੈਂਟ ਭਾਰ ਘਟੂਗਾ। ਪੇਜ ਫੋਲੋ ਕਰ ਲਓ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਦੱਸਿਆ ਕਰਾਂਗੇ, ਤੁਸੀਂ ਨਾ ਮਨ ਚਾਹਾ ਵਜਨ ਘਟਾ ਸਕਦੇ ਹੋ। ਮਹੀਨੇ ਦਾ ਪੰਜ ਕਿੱਲੋ ਘਟਦਾ ਵੀਰੇ ਇਹਦੇ ਨਾਲ, ਪੰਜ ਕਿੱਲੋ ਮਹੀਨੇ ਦਾ। ਪਾਣੀ ਦਾ ਗਲਾਸ ਫਰਾਈ ਪਾਨ 'ਚ ਪਾ ਕੇ ਉਬਾਲ ਲਓ, ਚੰਗੀ ਤਰ੍ਹਾਂ ਉਬਾਲ ਲੈਣਾ। ਚੰਗੀ ਤਰ੍ਹਾਂ ਜਦੋਂ ਉਬਲ ਜੇ ਪਾਣੀ, ਉਹਨੂੰ ਲਾਹ ਕੇ ਅਤੇ ਇੱਕ ਗਲਾਸ 'ਚ ਪਾ ਲਿਓ, ਜਿਹੜੇ ਗਲਾਸ 'ਚ ਆਪਾਂ ਪੀਣਾ ਇਹ ਚੀਜ਼ ਬਣਾ ਕੇ। ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਦੋ ਰੁਪਈਆਂ ਵਾਲਾ ਕੌਫੀ ਦਾ ਪਾਊਚ ਪਾਵਾਂਗੇ। ਆਹ ਤੁਹਾਨੂੰ ਮੈਂ ਦਿਖਾਉਣਾ ਦੋ ਰੁਪਈਆਂ ਵਾਲਾ ਜਿਹੜਾ ਸਸਤੇ 'ਚ ਜਮਾਂ ਭਾਰ ਇੰਨਾ ਘਟਦਾ ਨਾ, ਅਤੇ ਮੈਂ ਕਹਿੰਦਾ ਵੀ ਤੁਸੀਂ ਹੈਰਾਨ ਹੀ ਹੋ ਜਾਓਗੇ। ਮਹੀਨੇ ਦਾ ਪੰਜ ਕਿੱਲੋ ਘਟੂਗਾ ਦੋ ਰੁਪਈਆਂ ਦੇ ਵਿੱਚ। ਆਹ ਦੋ ਰੁਪਈਆਂ ਵਾਲਾ ਜਿਹੜਾ ਨੈਸਕੈਫੇ ਦਾ ਕੌਫੀ ਪਾਊਚ ਆ, ਇਹ ਤੁਸੀਂ ਇਹਦੇ ਵਿੱਚ ਪਾ ਲਓ ਪਾਣੀ ਦੇ ਗਲਾਸ 'ਚ, ਗਰਮ ਪਾਣੀ 'ਚ। ਉਸ ਤੋਂ ਬਾਅਦ ਅੱਧਾ ਤੁਸੀਂ ਇਹਦੇ ਵਿੱਚ ਨਿੰਬੂ ਪਾ ਲਓ ਅਤੇ ਦੋਨੇ ਚੀਜ਼ਾਂ ਮਿਲਾ ਕੇ ਅਤੇ ਇਹਨੂੰ ਖਾਲੀ ਪੇਟ ਪੀਓਗੇ ਤਾਂ ਜ਼ਿਆਦਾ ਬੈਨੀਫਿਟ ਆ। ਪਰ ਜੇ ਤੁਸੀਂ ਮੰਨ ਲਓ ਵੀ ਤੁਹਾਡੇ ਕੋਲ ਸਮਾਂ ਘੱਟ ਹੁੰਦਾ ਹੈ ਨਾ, ਕਈ ਵਾਰੀ ਆਪਾਂ ਨੂੰ ਯਾਦ ਨਹੀਂ ਆਉਂਦਾ ਹੈ ਨਾ, ਤਾਂ ਤੁਸੀਂ ਬ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਪੀਣਾ ਇਹਨੂੰ, ਠੀਕ ਆ। ਇਹਦੇ ਤੋਂ ਇੱਕ ਘੰਟਾ ਜਿਹੜਾ ਆਪਾਂ ਜੂਸ ਆਹ ਕਾੜਾ ਬਣਾਇਆ, ਇਹ ਇੱਕ ਘੰਟਾ ਪਹਿਲਾਂ ਵੀ ਨਹੀਂ ਇਹ ਤੋਂ ਕੁਛ ਖਾਣਾ ਹੁੰਦਾ ਅਤੇ ਇਹ ਤੋਂ ਮਗਰੋਂ ਵੀ ਨਹੀਂ ਇੱਕ ਘੰਟਾ ਖਾਣਾ ਹੁੰਦਾ। ਬਸ ਉਸ ਹਿਸਾਬ ਨਾਲ ਜਦੋਂ ਤੁਹਾਨੂੰ ਟਾਈਮ ਮਿਲੇ, ਉਸ ਹਿਸਾਬ ਨਾਲ ਇਹਨੂੰ ਪੀਓ ਅਤੇ ਇੱਕ ਮਹੀਨਾ ਲਗਾਤਾਰ ਪੀਓਗੇ ਤਾਂ ਪੰਜ ਕਿੱਲੋ ਘੱਟ ਜੂਗਾ। ਸ਼ੇਅਰ ਕਰ ਦਿਓ ਦੋਸਤੋ।